ਚੰਡੀਗੜ੍ਹ ਪੰਜਾਬ ਵਿਧਾਨ ਸਭਾ ਦੇ ਵਿੱਚ ਮੌਜੂਦ ਹਾਂ। ਅੱਜ ਪੰਜਾਬ ਵਿਧਾਨ ਸਭਾ ਦੇ ਸੈਸ਼ਨ ਦਾ ਪਹਿਲਾ ਦਿਨ ਸੀਗਾ। ਸਾਰੀ ਗੱਲਬਾਤ ਕਰਾਂਗੇ, ਸਾਡੇ ਨਾਲ ਸਾਡੇ ਪੋਲੀਟੀਕਲ ਐਡੀਟਰ ਨੇ ਤਰਲੋਚਨ ਸਿੰਘ ਜੀ। ਸਰ, ਕਿਵੇਂ ਦੇਖਦੇ ਹੋ ਅੱਜ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਦਾ ਪਹਿਲਾ ਦਿਨ ਸੀਗਾ, ਕਿਹੜੇ ਕਿਹੜੇ ਅਹਿਮ ਮੁੱਦਿਆਂ ਤੇ ਚਰਚਾ ਹੋਈ ਹੈ?
ਦੇਖੋ, ਅੱਜ ਜ਼ੀਰੋ ਆਵਰ 'ਚ ਇੱਕ ਵੱਖਰੇ ਤਰ੍ਹਾਂ ਦੀ ਡਿਸਕਸ਼ਨ ਹੋ ਗਈ। ਖੁਦ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਹੋਣਾਂ ਨੇ ਬੜੇ ਹੈਰਾਨੀਜਨਕ ਢੰਗ ਨਾਲ ਇੱਕ ਗਾਥਾ ਆਪਣੀ ਦੱਸੀ ਵੀ ਮੇਰੇ ਏਰੀਏ 'ਚ ਇੱਕ ਛੋਟਾ ਥਾਣੇਦਾਰ ASI ਜਿਹੜਾ ਹੈ, ਉਹਦੇ ਵਿਰੁੱਧ ਰਿਸ਼ਵਤ ਲੈਣ ਦਾ ਕੇਸ ਦਰਜ ਹੋਇਆ। ਸਪੀਕਰ ਸਾਹਿਬ ਦੇ ਕਹਿਣ ਮੁਤਾਬਕ ਉਹਨਾਂ ਕਿਸੇ ਗੈਂਗਸਟਰ ਕੋਲੋਂ ਰਿਸ਼ਵਤ ਲਈ ਸੀ ਔਰ ਲਈ ਵੀ ਆਨਲਾਈਨ ਰਿਕਾਰਡ ਤੇ ਆ, ਪੈਸੇ ਜਿਹੜੇ ਟਰਾਂਸਫਰ ਕਰਾਏ ਸੀ। ਔਰ ਇਹ ਵੀ ਦੱਸਿਆ ਵੀ ਫਿਰ ਸ਼ਿਕਾਇਤਕਰਤਾ ਨੇ ਉਹਦੀ ਕੰਪਲੇਂਟ ਕੀਤੀ ਵੀ ਇੰਨੇ ਸੋਲਿਡ ਸਬੂਤ ਹੋਣ ਦੇ ਬਾਵਜੂਦ ਅੱਜ ਤੱਕ ਉਹਦੇ ਤੇ ਕੋਈ ਕਾਰਵਾਈ ਨਹੀਂ ਹੋਈ। ਉਹਨਾਂ ਨੇ FIR ਦਾ ਨੰਬਰ, ਉਹਦੇ ਸੈਕਸ਼ਨ ਵੀ ਦੱਸੇ। ਔਰ ਉਸ ਤੋਂ ਅਗਲੀ ਹੈਰਾਨੀ ਵਾਲੀ ਗੱਲ ਇਹ ਹੋਈ ਵੀ ਉਹਨਾਂ ਨੇ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ, ਸਾਬਕਾ ਪੁਲਿਸ ਅਧਿਕਾਰੀ ਨੇ ਕੁੰਵਰ ਵਿਜੇ ਪ੍ਰਤਾਪ ਸਿੰਘ, ਜਿਹੜੇ ਆਪਣੀ ਸਰਕਾਰ ਦੇ ਉੱਪਰ ਪਿਛਲੇ ਸਮੇਂ ਤੋਂ ਉਂਗਲਾਂ ਚੁੱਕਦੇ ਆ ਰਹੇ ਨੇ, ਭਾਵੇਂ ਉਹ ਬੇਅਦਬੀ ਕਾਂਡ ਹੋਵੇ, ਗੋਲੀ ਕਾਂਡ ਹੋਵੇ, ਬਹੁਤ ਕੁਝ ਬੋਲਦੇ ਆ ਰਹੇ ਨੇ, ਉਹਨਾਂ ਨੂੰ ਕਿਹਾ ਵੀ ਕੁੰਵਰ ਸਾਹਿਬ, ਸਪੀਕਰ ਸਾਹਿਬ ਕਹਿੰਦੇ, ਕੁੰਵਰ ਸਾਹਿਬ ਤੁਸੀਂ ਇਹਦੇ ਤੇ ਐਕਸਪਰਟ ਜੇ, ਦੱਸੋ ਵੀ ਇਹ ਕੀ ਸਜ਼ਾ ਹੋ ਸਕਦੀ, ਕਿਵੇਂ ਹੋ ਸਕਦਾ? ਤੇ ਫਿਰ ਵਿਜੇ ਕੁੰਵਰ ਪ੍ਰਤਾਪ ਹੋਣਾਂ ਨੇ ਸਾਰੀਆਂ ਗੱਲਾਂ ਕਰਨ ਤੋਂ ਬਾਅਦ ਕਿਹਾ ਵੀ ਮੈਂ ਤੇ ਇਸ ਸਿੱਟੇ ਤੇ ਪੁੱਜਾ। ਉਹ ਕਹਿੰਦੇ ਮੈਂ 2006 ਤੋਂ ਪੰਜਾਬ ਵਿਧਾਨ ਸਭਾ 'ਚ ਆਉਂਦਾ ਰਿਹਾ, ਗੈਲਰੀਆਂ 'ਚ ਬੈਠਦਾ ਰਿਹਾ, ਵੱਖ-ਵੱਖ ਸਰਕਾਰੀ ਅਫਸਰ ਹੋਣ ਦੇ ਤੌਰ ਤੇ ਪੋਜੀਸ਼ਨ ਤੇ। ਕਹਿੰਦਾ ਸਰਕਾਰਾਂ ਨੂੰ ਤੇ ਮਾਫੀਆ ਚਲਾਉਂਦਾ। ਇੱਕ ਵਿਧਾਇਕ, ਸੱਤਾ ਧਿਰ ਦਾ ਵਿਧਾਇਕ ਇਹ ਗੱਲ ਕਹਿ ਰਿਹਾ ਵੀ ਸਰਕਾਰਾਂ ਨੂੰ ਤੇ ਮਾਫੀਆ ਚਲਾਉਂਦਾ, ਤੇ ਜਦੋਂ ਮਾਫੀਆ ਚਲਾਊਗਾ ਤੇ ਫਿਰ ਇਹ ਸਾਰਾ ਕੁਝ ਹੋਊਗਾ। ਸਪੀਕਰ ਸਾਹਿਬ ਸ਼ਾਇਦ ਇਸ ਗੱਲ ਨੂੰ ਅੱਗੇ ਵਧਾਉਣਾ ਚਾਹੁੰਦੇ ਸੀ ਔਰ ਸਪੀਕਰ ਸਾਹਿਬ ਨੇ ਫਿਰ ਇਹ ਕਿਹਾ ਵੀ ਜੇ ਹਾਊਸ ਨੂੰ ਪ੍ਰਵਾਨ ਹੋਵੇ ਤੇ ਇਹ FIR ਦੇ ਬਾਰੇ DGP ਨੂੰ ਅਸੀਂ ਹਦਾਇਤਾਂ ਦਈਏ ਵੀ ਕੱਲ੍ਹ ਨੂੰ ਇਹਦੀ ਰਿਪੋਰਟ ਦਿੱਤੀ ਜਾਵੇ ਵੀ ਇਸ ਮਾਮਲੇ ਤੇ ਕੀ ਕੀਤਾ। ਸਾਰਿਆਂ ਨੇ ਸਹਿਮਤੀ ਦੇ ਦਿੱਤੀ, ਪਰ ਫਿਰ ਚੀਮਾ ਸਾਹਿਬ ਉੱਠੇ, ਵਿੱਤ ਮੰਤਰੀ ਪੰਜਾਬ ਦੇ ਹਰਪਾਲ ਚੀਮਾ ਜੀ, ਉਹਨਾਂ ਨੇ ਕਿਹਾ ਸਪੀਕਰ ਸਾਹਿਬ ਤੁਹਾਡੇ ਕੋਲ ਸਾਰੀਆਂ ਪਾਵਰਾਂ, ਤੁਸੀਂ ਜੋ ਮਰਜ਼ੀ ਕਰ ਸਕਦੇ ਜੇ, ਇਹਦੇ ਲਈ ਹਾਊਸ ਦੀ ਪ੍ਰਵਾਨਗੀ ਲੈਣ ਦੀ ਲੋੜ ਨਹੀਂ। ਮੌਕਾ ਸਾਂਭਦਿਆਂ ਪ੍ਰਤਾਪ ਸਿੰਘ ਬਾਜਵਾ ਵਿਰੋਧੀ ਧਿਰ ਦੇ ਲੀਡਰ ਉੱਠੇ ਔਰ ਕਹਿੰਦੇ ਵੀ ਅੱਜ ਸਪੀਕਰ ਸਾਹਿਬ ਤੁਹਾਡਾ ਮੂਡ ਬਹੁਤ ਚੰਗਾ ਲੱਗਦਾ ਤੇ ਜਿਹੜੀ ਡਾਇਰੈਕਸ਼ਨ ਤੁਸੀਂ ਦਿੱਤੀ ਫਲਾਣੀ FIR ਦੀ, ਨਾਲ ਇੱਕ ਹੋਰ ਜੋੜ ਲਓ ਵੀ ਲਾਰੈਂਸ ਬਿਸ਼ਨੋਈ ਨੂੰ ਜਿਹੜੇ ਅਫਸਰ ਨੇ CIA staff Kharar 'ਚ ਉਹਦੀ ਇੰਟਰਵਿਊ ਕਰਵਾਈ ਸੀ, ਉਹ ਕਿਹੜੇ ਅਫਸਰ ਨੇ ਕਰਾਈ, ਉਹ ਵੀ ਨਾਲ ਜੋੜ ਲਓ। ਫਿਰ ਹਰਪਾਲ ਚੀਮਾ ਉਹਨਾਂ ਨੇ ਮੌਕਾ ਸਾਂਭਿਆ, ਉਹਨਾਂ ਨੇ ਕਿਹਾ ਵੀ ਸਪੀਕਰ ਸਾਹਿਬ, ਇਹ ਕੋਰਟ 'ਚ ਕੇਸ ਚੱਲ ਰਿਹਾ, ਇਹਨੂੰ ਆਪਾਂ ਨਹੀਂ ਟੱਚ ਕਰ ਸਕਦੇ। ਔਰ ਸਪੀਕਰ ਸਾਹਿਬ ਨੇ ਕਿਹਾ ਵੀ ਠੀਕ ਹੈ, ਕੋਰਟ ਵਾਲੇ ਕੇਸ ਵਿਧਾਨ ਸਭਾ 'ਚ ਡਿਸਕਸ ਨਹੀਂ ਹੋ ਸਕਦੇ। ਔਰ ਸਪੀਕਰ ਸਾਹਿਬ ਨੇ ਅੱਜ ਖੁੱਲ੍ਹਾ ਸਮਾਂ ਦਿੱਤਾ ਵੀ ਦੱਸੋ ਯਾਰ, ਖੁੱਲ੍ਹ ਕੇ ਗੱਲ ਕਰੋ ਵੀ ਇਹ ਮੁੱਦੇ ਜਿਹੜੇ ਨੇ ਇਹਨਾਂ ਦਾ ਕੀ ਹੱਲ ਹੋਣਾ ਚਾਹੀਦਾ। ਔਰ ਪ੍ਰਗਟ ਸਿੰਘ ਹੋਣਾ ਨੇ ਜਿਹੜੀ ਗੱਲ ਕਹੀ, ਉਹ ਤੇ ਵੈਸੇ ਉਦੋਂ ਸੀਐਮ ਸਾਹਿਬ ਬੈਠੇ ਸੀ, ਪ੍ਰਗਟ ਸਿੰਘ ਹੋਣਾ ਨੇ ਬੜਾ ਗੰਭੀਰ ਸਵਾਲ ਉਠਾਇਆ, ਸਾਹਮਣੇ ਸੀਐਮ ਸਾਹਿਬ ਬੈਠੇ, ਉਹ ਕਹਿੰਦੇ ਵੀ 2.5 ਸਾਲ ਹੋ ਗਏ ਆ, ਰਾਮ ਰਹੀਮ ਵਿਰੁੱਧ ਕਾਰਵਾਈ ਕਰਨ ਦੀ ਮਨਜ਼ੂਰੀ ਲੈਣ ਦੀ ਫਾਈਲ ਜਿਹੜੀ ਹੈ ਸੀਐਮ ਹਾਊਸ 'ਚ ਪਈ ਹੈ, ਪਰ ਉਹਦੇ ਤੇ ਅੱਜ ਤੱਕ ਕੋਈ ਕਾਰਵਾਈ ਕਿਉਂ ਨਹੀਂ ਹੋਈ? ਔਰ ਨਾਲ ਹੀ ਉਹਨਾਂ ਨੇ ਬੜਾ ਗੰਭੀਰ ਦੋਸ਼ ਲਾਇਆ ਵੀ ਜਲੰਧਰ, ਜਿੱਥੇ ਪੰਜਾਬ ਦੇ ਮੁੱਖ ਮੰਤਰੀ ਵੀ ਅਕਸਰ ਜਾਂਦੇ ਨੇ, ਮੇਰਾ ਹਲਕਾ ਆ, ਵੀ ਉਹ ਉੱਥੇ ਜਿਹੜੀ ਮਾਈਨਿੰਗ ਹੋ ਰਹੀ ਹੈ ਸ਼ਰੇਆਮ, ਉਹਨਾਂ ਨੇ ਕਿਹਾ 70-70 ਫੁੱਟ ਮਾਈਨਿੰਗ ਹੋ ਰਹੀ ਹੈ, ਪ੍ਰਦੂਸ਼ਣ ਦਾ ਬਹੁਤ ਵੱਡਾ ਇਸ਼ੂ ਹੈ, ਸ਼ਰੇਆਮ ਲੁੱਟ ਹੋ ਰਹੀ ਹੈ ਔਰ ਉੱਥੇ ਕਾਰਵਾਈ ਕਰਨੀ ਚਾਹੀਦੀ। ਉਹਨਾਂ ਨੇ ਕਿਹਾ ਮੈਂ ਕਈ ਵਾਰੀ ਸੋਚਿਆ ਵੀ ਸੀਐਮ ਸਾਹਿਬ ਕੋਲ ਜਾਵਾਂ ਵੀ ਆਓ ਤੁਹਾਨੂੰ ਦਿਖਾਵਾਂ, ਪਰ ਉਸ ਮੌਕੇ ਸੀਐਮ ਸਾਹਿਬ ਨੇ ਕਿਹਾ ਵੀ ਇਸ ਮੁੱਦੇ ਤੇ ਮੈਂ ਦੇਖੂੰਗਾ ਤੇ ਆਪਾਂ ਦੋਵੇਂ ਉੱਥੇ ਚੱਲਾਂਗੇ, ਦੇਖਾਂਗੇ ਕੀ ਇਸ਼ੂ ਆ, ਕਿਸੇ ਨੂੰ ਬਖਸ਼ਾਂਗੇ ਨਹੀਂ।
ਖਿਡਾਰੀਆਂ ਨੂੰ ਲੈ ਕੇ ਵੀ ਗੱਲਬਾਤ ਹੋਈ ਸੀ, ਕਹਿੰਦੇ ਹੁਣ ਵਿਧਾਨ ਸਭਾ ਦੇ ਵਿੱਚ ਇੱਕ ਕਮੇਟੀ ਬਣਾਈ ਜਾਵੇ। ਗੁਰਲਾਲ ਘਨੌਰ ਹੋਣਾ ਨੇ ਇਹ ਮੁੱਦਾ ਚੱਕਿਆ ਸੀਗਾ ਵੀ ਖਿਡਾਰੀਆਂ ਨੂੰ ਲੈ ਕੇ ਇੱਕ ਵਿਧਾਨ ਸਭਾ 'ਚ ਕਮੇਟੀ ਬਣਾਈ ਜਾਵੇ।
ਹਾਂ, ਜਿਹੜੇ ਵਿਧਾਇਕ ਨੇ ਆਪਣੇ ਆਮ ਆਦਮੀ ਪਾਰਟੀ ਦੇ, ਕਬੱਡੀ ਦੇ ਵੱਡੇ ਖਿਡਾਰੀ ਨੇ ਗੁਰਲਾਲ ਘਨੌਰ, ਉਹਨਾਂ ਨੇ ਇਹ ਮੁੱਦਾ ਉਠਾਇਆ ਸੀ ਵੀ ਖੇਡ ਕਮੇਟੀ ਬਣਾਈ ਜਾਵੇ। ਉਹਨਾਂ ਨੇ ਵਾਰ-ਵਾਰ ਗੱਲ ਕੀਤੀ ਵੀ ਖੇਡ ਕਮੇਟੀ ਬਣਨੀ ਚਾਹੀਦੀ ਹੈ ਜਿਹੜੀ ਖਿਡਾਰੀਆਂ ਦੀ ਵਾਰਸ ਬਣੇ। ਔਰ ਇਸ ਮੁੱਦੇ ਤੇ ਉਹਨਾਂ ਨੇ ਕਿਹਾ ਵੀ ਸਰਕਾਰ ਨੂੰ ਕਿਹਾ ਜਾਵੇ ਵੀ ਜਲਦੀ ਜਿਹੜੀ ਹੈ ਉਹ ਕਮੇਟੀ ਬਣਾਈ ਜਾਵੇ। ਇੱਕ ਹੋਰ ਮੁੱਦਾ ਸੰਦੀਪ ਜਾਖੜ ਜਿਹੜੇ ਅਬੋਹਰ ਤੋਂ ਵਿਧਾਇਕ ਨੇ, ਉਹਨਾਂ ਨੇ ਚੱਕਿਆ। ਉਹਨਾਂ ਨੇ ਕਿਹਾ ਵੀ ਖੇਤੀ ਨੀਤੀ ਜਿਹੜੀ ਬਣਾਉਣੀ ਸੀ ਉਸ ਕਮੇਟੀ ਦਾ ਮੈਂ ਵੀ ਮੈਂਬਰ ਹਾਂ। ਉਹ ਕਹਿੰਦੇ ਵੀ 2.5 ਸਾਲ 2.5 ਮਹੀਨੇ ਹੋ ਗਏ ਆ, ਉਸ ਕਮੇਟੀ ਦੀ ਰਿਪੋਰਟ ਸਰਕਾਰ ਨੂੰ ਦੇ ਦਿੱਤੀ ਹੈ ਤੇ ਹਾਲੇ ਤਾਈਂ ਉੱਤੇ ਕਾਰਵਾਈ ਕਿਉਂ ਨਹੀਂ ਹੋਈ? ਦੂਸਰੀ ਉਹਨਾਂ ਨੇ ਗੱਲ ਕਹੀ ਵੀ ਜਿਹੜੇ ਧਰਨਾ ਮਾਰਨ ਆਏ ਨੇ, ਪ੍ਰੋਟੈਸਟ ਕਰਨ ਆਏ ਨੇ, ਖਾਸ ਕਰਕੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਉਹਨਾਂ ਦੀ ਇੱਕ ਮੰਗ ਹੈ ਖੇਤੀ ਨੀਤੀ, ਵੀ ਉਹ ਤੇ ਇੱਕੋ ਗੱਲ ਕਹਿ ਰਹੇ ਵੀ ਹਾਲੇ ਉਹ ਲਾਗੂ ਕਰਨ ਦੀ ਗੱਲ ਨਹੀਂ ਕਹਿ ਰਹੇ, ਉਹ ਕਹਿੰਦਾ ਵੀ ਜਨਤਕ ਕਰੋ। ਤੇ ਸਰਕਾਰ ਨੂੰ ਉਹਦੇ ਤੇ ਇਤਰਾਜ਼ ਕੀ ਹੈ? ਇਹਨੂੰ ਜਨਤਕ ਕੀਤਾ ਜਾਵੇ, ਕਿਸਾਨ ਲੀਡਰਾਂ ਦੀ ਵੀ ਰਾਏ ਲੈ ਕੇ ਤੇ ਇਹਨੂੰ ਜਿਹੜਾ ਆ ਫਾਈਨਲ ਕੀਤਾ ਜਾਵੇ। ਔਰ ਇਸ ਤੋਂ ਇਲਾਵਾ ਜਿਹੜਾ ਬੁੱਢੇ ਨਾਲੇ ਦਾ ਮੁੱਦਾ ਵੀ ਜਿਹੜਾ ਕਾਫੀ ਉੱਠਿਆ ਔਰ ਇਹਦੇ ਤੇ ਵੀ ਗੱਲ ਕੀਤੀ ਵੀ ਤੁਹਾਡਾ ਆਪਣਾ ਵਿਧਾਇਕ ਗੁਰਪ੍ਰੀਤ ਗੋਗੀ ਜਿਹੜਾ ਉਹਨੇ ਜਿਹੜਾ ਨੀਂਹ ਪੱਥਰ ਉਹ ਤੋੜਤਾ ਸੀ, ਪ੍ਰੋਟੈਸਟ ਹੋ ਰਹੇ, ਇਹਦੇ ਤੇ ਕਾਰਵਾਈ ਕੀਤੀ ਜਾਵੇ। ਵੈਸੇ ਇਹਦੇ ਤੇ ਜਵਾਬ ਵੀ ਦਿੱਤਾ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੇ, ਉਹਨਾਂ ਨੇ ਦੱਸਿਆ ਵੀ ਇਹ ਕੇਂਦਰ ਨਾਲ ਜੁੜੀ ਗੱਲ ਹੈ, ਅਸੀਂ ਕੇਂਦਰ ਨਾਲ ਵੀ ਗੱਲ ਕਰ ਰਹੇ ਹਾਂ ਔਰ ਮੈਂ ਮੁੱਖ ਮੰਤਰੀ ਹੋਣ ਤੋਂ ਪਹਿਲੋਂ ਵੀ ਵਾਤਾਵਰਣ ਦੇ ਮੁੱਦੇ ਤੇ ਕੰਮ ਕਰ ਰਿਹਾ ਤੇ ਇਹ 'ਤੇ ਸੰਜੀਦਗੀ ਨਾਲ ਸਰਕਾਰ ਕੰਮ ਕਰ ਰਹੀ ਹੈ। ਇੱਕ ਬਰਿੰਦਰਮੀਤ ਪਾੜਾ ਨੇ ਸਵਾਲ ਉਠਾਇਆ, ਉਹਨਾਂ ਨੇ ਪੁਲਿਸ ਤੇ ਸਵਾਲ ਬਹੁਤ ਵੱਡਾ ਉਠਾਇਆ। ਮੁੱਖ ਮੰਤਰੀ ਸਾਹਿਬ ਬੈਠੇ ਸੀ, ਉਹਨਾਂ ਨੇ ਕਿਹਾ ਮੁੱਖ ਮੰਤਰੀ ਸਾਹਿਬ, ਪੁਲਿਸ ਦੇ ਹੇਠਲੇ ਅਧਿਕਾਰੀ ਜਿਹੜੇ ਨੇ ਉਹ ਸ਼ਰੇਆਮ ਕਿਸੇ ਨਾ ਕਿਸੇ ਰੂਪ ਵਿੱਚ ਗਲਤ ਅਨਸਰਾਂ ਨਾਲ ਰਲੇ ਨੇ ਔਰ ਉਹਨਾਂ ਨੇ ਇੱਥੋਂ ਤੱਕ ਕਿਹਾ ਵੀ ਮੇਰੇ ਭਰਾ ਨੂੰ ਸ਼ਰੇਆਮ ਮਾਰਨ ਦੀ ਧਮਕੀ ਦਿੱਤੀ ਵੀ ਦੋਵੇਂ ਭਰਾ ਮਾਰ ਦੇਣੇ, ਇਹਦੇ ਤੇ ਸੰਜੀਦਗੀ ਨਾਲ ਵਿਚਾਰਿਆ ਜਾਵੇ ਔਰ ਸੀਐਮ ਸਾਹਿਬ ਨੇ ਇਹ ਤੇ ਹੁੰਗਾਰਾ ਵੀ ਜਿਹੜਾ ਦਿੱਤਾ। ਔਰ ਇਸ ਤੋਂ ਇਲਾਵਾ ਜਿਹੜੇ ਡੇਰਾ ਬੱਸੀ ਤੋਂ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ ਰੰਧਾਵਾ ਸਾਹਿਬ, ਉਹਨਾਂ ਨੇ ਵੀ ਇਹ ਮੁੱਦਾ ਇੱਕ ਉਠਾਇਆ ਵੀ ਟਰਾਂਸਪੋਰਟਰ ਜਿਹੜੇ ਨੇ ਉਹਨਾਂ ਨਾਲ ਬਹੁਤ ਧੱਕਾ ਹੋ ਰਿਹਾ, ਉਹਨਾਂ ਦੇ ਕਤਲ ਦਾ ਸ਼ਬਦ ਵੀ ਵਰਤਿਆ ਵੀ ਬਹੁਤ ਉਹਨਾਂ ਨਾਲ ਅਨਿਆਂ ਹੋ ਰਿਹਾ, ਉਹਦੇ ਤੇ ਸਾਨੂੰ ਕੁਝ ਕਰਨਾ ਚਾਹੀਦਾ। ਹੁਣ ਸਵਾਲ ਜਿਹੜਾ ਸਭ ਤੋਂ ਵੱਡਾ ਇਹ ਹੈ ਵੀ ਅੱਜ ਦੇ ਇਸ ਸੈਸ਼ਨ 'ਚ ਡੀਜੀਪੀ ਨੂੰ ਆਦੇਸ਼ ਦਿੱਤੇ ਨੇ ਵੀ ਕੱਲ ਉਹ ਜਿਹੜੀ FIR ਹੋਈ ਕਰਪਸ਼ਨ ਦੀ, ਉਹਦੀ ਰਿਪੋਰਟ ਦਿੱਤੀ ਜਾਵੇ। ਹੁਣ ਉਹਦੀ ਰਿਪੋਰਟ ਡੀਜੀਪੀ ਦੇਣਗੇ ਕਿਉਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਗ੍ਰਹਿ ਵਿਭਾਗ ਵੀ ਉਹਨਾਂ ਕੋਲ ਆ, ਕਿ ਉਹ ਆ ਕੇ ਕੱਲ ਉਹ ਰਿਪੋਰਟ ਦੇਣਗੇ? ਇਸ ਮੁੱਦੇ ਤੇ ਬੜੀ ਜਿਹੜੀ ਹੈ ਅੱਜ ਪੰਜਾਬ ਵਿਧਾਨ ਸਭਾ 'ਚ ਚਰਚਾ ਚੱਲਦੀ ਰਹੀ ਵੀ ਮਾਈਨਿੰਗ ਦੇ ਮੁੱਦੇ ਤੇ ਵੀ ਸਪੀਕਰ ਸਾਹਿਬ ਨੇ ਜਿਹੜੀ ਖੁੱਲੀ ਡਿਸਕਸ਼ਨ ਦਾ ਮੌਕਾ ਦਿੱਤਾ, ਜਿਹੜੀ ਕਰਪਸ਼ਨ ਦੇ ਮੁੱਦੇ ਤੇ ਵੀ ਜਿਹੜੀ ਚਰਚਾ ਕੀਤੀ ਔਰ ਅਮਨ ਤੇ ਕਾਨੂੰਨ ਦੇ ਮੁੱਦੇ ਤੇ ਵੀ ਬਹੁਤ ਗੰਭੀਰ ਸਵਾਲ ਵਿਰੋਧੀਆਂ ਨੇ ਕਿਸੇ ਨਾ ਕਿਸੇ ਰੂਪ 'ਚ ਉਠਾਏ। ਸੋ
ਕੀ ਲੱਗਦਾ ਕੱਲ ਨੂੰ ਵਿਧਾਨ ਸਭਾ ਦੇ ਵਿੱਚ ਕਿਹੜੇ ਅਹਿਮ ਮੁੱਦੇ ਸਾਹਮਣੇ ਆ ਸਕਦੇ ਆ? ਜਿਵੇਂ ਡੀਜੀਪੀ ਸਾਹਿਬ ਨੂੰ ਵੀ ਕਹਿੰਦੇ ਵੀ ਉਹਨਾਂ ਤੋਂ ਰਿਪੋਰਟ ਮੰਗੀ ਗਈ ਹੈ ਵੀ ਕੱਲ ਨੂੰ ਪੇਸ਼ ਕੀਤੀ ਜਾਵੇ, ਜਾਂ ਉਹ ਗੱਲ ਨੂੰ ਕਿਵੇਂ ਕਵਰ ਕਰਨਗੇ, ਜਿਵੇਂ ਲਾਰੈਂਸ ਬਿਸ਼ਨੋਈ ਵਾਲਾ ਮਾਮਲਾ ਹੈ ਜਾਂ ASI ਦਾ ਰਿਸ਼ਵਤ ਲੈਣ ਵਾਲਾ ਮਾਮਲਾ?
ਦੇਖੋ, ਮੈਨੂੰ ਲੱਗਦਾ ਵੀ ਵਿਰੋਧੀ ਧਿਰ ਨੂੰ ਇੱਕ ਮੁੱਦਾ ਮਿਲ ਗਿਆ ਵੀ ਇਹ ਤਾਂ ਸਪੀਕਰ ਸਾਹਿਬ ਨੇ ਖੁਦ ਹੀ ਕਿਹਾ ਵੀ ਪੁਲਿਸ ਵਿੱਚ ਸਾਰਾ ਕੁਝ ਠੀਕ ਨਹੀਂਗਾ। ਉਹ ਕਿਸੇ ਨਾ ਕਿਸੇ ਰੂਪ ਵਿੱਚ ਇਸ ਮਾਮਲੇ 'ਚ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੂੰ ਵੀ ਘੇਰਨ ਦਾ ਯਤਨ ਕਰਨਗੇ ਵੀ ਗ੍ਰਹਿ ਵਿਭਾਗ ਇਹਨਾਂ ਕੋਲ ਹੈ, ਕਿਉਂਕਿ ਨਾਲੇ ਕੱਲ ਰਿਪੋਰਟ ਵੀ ਮੰਗੀ ਗਈ ਹੈ। ਜਦੋਂ ਰਿਪੋਰਟ ਪੇਸ਼ ਹੋਊਗੀ ਉਹਦੇ ਤੇ ਕਈ ਰੀਪਰਕੇਸ਼ਨ ਹੋਣਗੀਆਂ, ਕਈ ਕੁਝ ਸਾਹਮਣੇ ਆਊਗਾ। ਪਰ ਇਹ ਅੱਜ ਸ਼ੁਰੂ 'ਚ ਹੀ ਜਦੋਂ ਜ਼ੀਰੋ ਆਵਰ ਚੱਲ ਰਿਹਾ ਸੀ ਤੇ ਆਪਣੇ ਨਿੱਜਰ ਸਾਹਿਬ, ਜਿਹੜੇ ਅੰਮ੍ਰਿਤਸਰ ਤੋਂ ਸਾਬਕਾ ਮੰਤਰੀ ਵੀ ਰਹੇ ਨੇ, ਇੰਦਰ ਨਿੱਜਰ ਹੋਣੀ, ਉਹਨਾਂ ਨੇ ਇੱਕ ਸਵਾਲ ਉਠਾਇਆ ਵੀ ਸਾਰਾਗੜ੍ਹੀ ਜਿਹੜੀ ਪਾਰਕਿੰਗ ਹੈ, ਉਹਦਾ ਜਿਹੜਾ ਠੇਕੇਦਾਰ ਹੈ ਉਹ ਮਨਮਾਨੀਆਂ ਕਰਦਾ, ਨਾ ਉੱਥੇ ਲਾਈਟ ਦਾ ਪ੍ਰਬੰਧ ਆ, ਨਾ ਟਾਇਲਟ ਦਾ ਪ੍ਰਬੰਧ ਆ, ਤੇ ਉਹਨੇ ਉੱਥੇ ਉਹ ਜਿਹੜੀਆਂ ਗੱਡੀਆਂ ਬੈਟਰੀ ਵਾਲੀਆਂ ਚਲਾਈਆਂ, 5-500 ਰੁਪਇਆ ਲੈਂਦਾ। ਉਹਦਾ ਭਾਵ ਇਹ ਵੀ ਸੈਲਾਨੀਆਂ ਨਾਲ ਗੁੰਡਾਗਰਦੀ ਕਰਦਾ। ਹੁਣ ਸਵਾਲ ਇਹ ਵੀ ਸਰਕਾਰ ਤੇ ਆਪਣੀ ਹੈ, ਤੁਸੀਂ ਉੱਥੋਂ ਦੇ ਵਿਧਾਇਕ ਜੇ, ਔਰ ਗੁੰਡਾਗਰਦੀ ਕਰਦਾ ਤੇ ਉਹਨੂੰ ਰੋਕਣਾ ਕਿਹਨੇ ਆ? ਵਿਧਾਇਕ ਨੇ ਰੋਕਣਾ ਜਾਂ ਸਰਕਾਰ ਨੇ ਰੋਕਣਾ? ਇਸੇ ਤਰ੍ਹਾਂ ਅਜੇ ਗੁਪਤਾ, ਉਹ ਵੀ ਅੰਮ੍ਰਿਤਸਰ ਸੈਂਟਰਲ ਤੋਂ ਵਿਧਾਇਕ ਨੇ ਆਮ ਆਦਮੀ ਪਾਰਟੀ ਦੇ, ਉਹਨਾਂ ਵੀ ਸ਼ਬਦ ਵਰਤਿਆ ਸੀ ਗੁੰਡਾਗਰਦੀ। ਉਹ ਕਹਿੰਦੇ ਵੀ ਸਫਾਈ ਵਾਲੀ ਜਿਹੜੀ ਕੰਪਨੀ ਹੈ, ਉਹਨਾਂ ਦੇ ਹਲਕੇ 'ਚ ਸਫਾਈ ਕਰਦੀ ਹੈ, ਉਸ ਕੰਪਨੀ ਦਾ ਜਿਹੜਾ ਠੇਕੇਦਾਰ ਆ ਉਹ ਮਨਮਾਨੀ ਕਰਦੀ। ਉਹਨਾਂ ਕੰਪਨੀ ਦਾ ਨਾਂ ਵੀ ਲਿਆ ਤੇ ਉਹਨਾਂ ਕਿਹਾ ਵੀ ਉਹ ਗੁੰਡਾਗਰਦੀ ਕਰਦਾ, ਉਹਦੀ ਗੁੰਡਾਗਰਦੀ ਖਤਮ ਕੀਤੀ ਜਾਵੇ। ਸੋ ਇਹ ਜਿਹੜੇ ਸਵਾਲ ਨੇ, ਗੱਲਾਂ ਜਿਹੜੀਆਂ ਆਈਆਂ ਨੇ, ਉਹਦੇ ਤੋਂ ਇੱਕ ਇੱਦਾਂ ਦੀ ਚਰਚਾ ਵੀ ਛਿੜ ਰਹੀ ਆ ਵੀ ਕਿਹੜੇ ਢੰਗ ਨਾਲ ਅੱਜ ਡਿਸਕਸ਼ਨ ਹੋਈ ਆ। ਸਪੀਕਰ ਸਾਹਿਬ ਵੀ ਕਿਤੇ ਭਰੇ ਲੱਗਦੇ ਸੀ ਸ਼ਾਇਦ, ਜਿਹੜੀ FIR ਦੇਖੋ ਉਹਨਾਂ ਦੇ ਹਲਕੇ ਦੀ ਔਰ ਸਪੀਕਰ ਨੇ, ਹੋ ਸਕਦਾ ਉਹਨਾਂ ਦੀ ਕਿਤੇ ਸੁਣਵਾਈ ਨਹੀਂ ਹੋਈ, ਜਿਹੜਾ ਉਹਨਾਂ ਨੇ ਵਿਧਾਨ ਸਭਾ 'ਚ ਇਹ ਗੱਲ ਲਿਆਂਦੀ ਔਰ ਖਾਸ ਕਰਕੇ ਕੁੰਵਰ ਵਿਜੇ ਪ੍ਰਤਾਪ ਹੋਰਾਂ ਨੂੰ ਪੁੱਛਿਆ ਵੀ ਸਲਾਹ ਦਿਓ ਯਾਰ, ਇਹਦੇ ਤੇ ਕੀ ਸਜ਼ਾ ਮਿਲ ਸਕਦੀ ਹੈ। ਸੋ ਇਹ ਸਾਰੀਆਂ ਜਿਹੜੀਆਂ ਗੱਲਾਂ ਅੱਜ ਡਿਸਕਸ਼ਨ ਹੋਈਆਂ ਔਰ ਜਿਵੇਂ ਤੁਸੀਂ ਸਵਾਲ ਕੀਤਾ, ਲੱਗਦਾ ਵੀ ਇਹ ਮੁੱਦੇ ਜਿਹੜੇ ਨੇ ਹੁਣ ਅੱਗੇ ਵੀ ਵਧਣਗੇ। ਮਾਈਨਿੰਗ ਦੀ ਗੱਲ ਵੀ ਆਊਗੀ, ਬੁੱਢੇ ਨਾਲੇ ਦੀ ਗੱਲ ਵੀ ਆਊਗੀ, ਪੁਲਿਸ ਦੀ ਕਾਰਗੁਜ਼ਾਰੀ ਦੀ ਗੱਲ ਵੀ ਆਊਗੀ ਔਰ ਅਮਨ ਤੇ ਕਾਨੂੰਨ ਦੀ ਗੱਲ ਵੀ ਆਊਗੀ। ਅਗਲੇ ਜਿਹੜੇ 2 ਦਿਨ ਦਾ ਸੈਸ਼ਨ ਹੈ, 3 ਤੇ 4 ਸਤੰਬਰ ਦਾ, ਉਹਦੇ ਵਿੱਚ ਇਦਾਂ ਦੀ ਡਿਸਕਸ਼ਨ ਹੋ ਸਕਦੀ ਹੈ।
ਧੰਨਵਾਦ। ਸੋ ਬਿਲਕੁਲ ਇਹ ਸਨ ਸਾਡੇ ਪੋਲੀਟੀਕਲ ਐਡੀਟਰ ਤਰਲੋਚਨ ਸਿੰਘ, ਜਿਨ੍ਹਾਂ ਨੇ ਅੱਜ ਦੇ ਵਿਧਾਨ ਸਭਾ ਸੈਸ਼ਨ ਬਾਰੇ ਚਰਚਾ ਕੀਤੀ ਹੈ। ਵਿਧਾਨ ਸਭਾ ਸੈਸ਼ਨ ਦੇ ਵਿੱਚ ਅੱਜ ਕੀ ਕੁਝ ਹੋਇਆ, ਉਹ ਸਾਡੇ ਸਰੋਤਿਆਂ ਤੱਕ ਪਹੁੰਚਾਇਆ ਹੈ। ਕੈਮਰਾਮੈਨ ਗਗਨ ਦੇ ਨਾਲ ਹਰਜੀਤ ਮਠਾੜੂ, ਦਾ summer news, ਚੰਡੀਗੜ੍ਹ।